ਓਮ ਸਮ ਸ਼ੁਕਰਾਏ ਨਮः। ਸਾਰੇ ਹੀ ਧਰਮ ਦੇ ਲੋਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ ਤੇ ਸ਼ੱਬਾ ਖੈਰ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਇਹ ਸੋਹਣਾ ਜਿਹਾ YouTube channel ਗੁਰਮੁਖ ਬ੍ਰਹਮ ਗਿਆਨ ਵਿਦਿਆਲਿਆ ਗੁਰਮੁਖ ਸਿੰਘ ਜੀ ਨੇ ਲੋਕਾਂ ਦੇ ਦੁੱਖ ਤਕਲੀਫਾਂ ਦੂਰ ਕਰਨ ਲਈ ਚਲਾਇਆ ਹੈ ਜੀ। ਤੇ ਇਹਦੇ ਵਿੱਚ ਉਹ ਤਿੰਨ ਦਿਨਾਂ ਲਈ ਕਿਸੇ ਵੀ ਬਿਮਾਰੀ ਦੀ ਜਿਹੜੀ ਕਿ ਦੇਸੀ ਦਵਾਈ ਹੈ ਉਹ Free ਦਿੰਦੇ ਨੇ ਜੀ। ਚਾਹੇ ਤੁਹਾਨੂੰ ਟੀ ਬੀ ਹੋਵੇ ਜਾਂ ਸ਼ੂਗਰ ਹੋਵੇ, ਤਿੰਨ ਦਿਨਾਂ ਲਈ ਉਹ ਦਵਾਈ Free ਹੈ ਅਤੇ ਉਹਨਾਂ ਦੀ ਗਰੰਟੀ ਹੈ ਕਿ ਤੁਹਾਨੂੰ ਪੰਜਾਹ ਅਤੇ ਨੱਬੇ ਪਰਸੈਂਟ ਫਰਕ ਜ਼ਰੂਰ ਪਊਗਾ ਜੀ। ਜੇ ਕੋਈ ਵੀ ਜੜੀ ਬੂਟੀ ਕੰਮ ਕਰਦੀ ਹੈ ਤਾਂ ਤੁਸੀਂ ਤਿੰਨ ਦਿਨਾਂ ਬਾਅਦ ਉਹ ਦਵਾਈ ਰੈਗੂਲਰ ਖਾ ਸਕਦੇ ਹੋ, ਲੈ ਸਕਦੇ ਹੋ ਜੀ। ਜੇ ਨਹੀਂ ਕਰਦੀ ਕੋਈ ਨਹੀਂ ਜੀ, ਬਿਲਕੁਲ Free ਹੈ। ਅਤੇ ਇਹਦੇ ਹੀ ਨਾਲ ਅੱਜ ਆਪਾਂ ਚਲੋ ਜੀ ਆਪ ਗੁਰਮੁਖ ਸਿੰਘ ਜੀ ਪਾਸੋਂ ਸ਼ੁੱਕਰਵਾਰ ਦੀ ਕਥਾ, ਸ਼ੁੱਕਰਵਾਰ ਨੂੰ ਕਿਵੇਂ ਸ਼ੁੱਕਰ ਜੀਆਂ ਨੂੰ ਪ੍ਰਸੰਨ ਕਰ ਸਕਦੇ ਨੇ ਉਹ ਜਾਣਦੇ ਆ ਜੀ।
ਹਾਂਜੀ, ਨਮਸਕਾਰ ਜੀ। ਅੱਜ ਸ਼ੁੱਕਰਵਾਰ ਜੀ। ਸ਼ੁੱਕਰ ਗ੍ਰਹਿ ਆ ਜੀ ਜਿਹੜਾ, ਉਹਨੇ ਬੰਦੇ ਨੂੰ ਘਰ ਦੇ ਵਿੱਚ ਲਿਆ ਕੇ ਸੈੱਟ ਕਰ ਦੇਣਾ, ਪਰਿਵਾਰ ਦੇ ਵਿੱਚ। ਬਾਹਰਲਾ ਰਿਸਪੌਂਸ ਨਹੀਂ ਮਿਲਣਾ, ਉੱਥੇ ਜਿੱਥੋਂ ਕਮਾਇਆ ਤੁਹਾਨੂੰ ਉਹਦੀ ਕਮਾਈ ਨਹੀਂ ਮਿਲਣੀ ਹੈਗੀ ਮਿਹਨਤ ਦੀ। ਇਹ ਸ਼ੁੱਕਰ ਗ੍ਰਹਿ ਦਾ ਸਾਰਿਆਂ ਨਾਲੋਂ ਵੱਡਾ ਆਪਾਂ ਨੂੰ Free ਜੇ ਟਿੱਪ ਦਿੱਤੀ ਆ ਵੀ ਇਹ ਦੱਸਦਾ ਨਹੀਂ ਕੋਈ ਸ਼ੁੱਕਰ ਗ੍ਰਹਿ ਕਿਵੇਂ ਪਤਾ ਲੱਗਦਾ ਨਾ। ਆਪਣੇ ਨਾਲ ਸੰਪਰਕ ਕਰੋ, ਕੋਈ ਵੀ ਆਪਣਾ Free ਆ, ਪਰ ਜਿਹੜੀ ਲਾਗਤ ਤੁਹਾਨੂੰ ਮਤਲਬ ਨਗਦੀ ਆ, ਮੂੰਦੀ ਦੀ ਆ, ਹਵਨ ਦੀ ਆ ਤੇ ਜੱਗ ਦੀ, ਜੱਗ ਕਰੀਦਾ, ਉਹਦੇ ਵਿੱਚ ਤੁਹਾਨੂੰ ਹਿੱਸਾ ਪਾਉਣਾ ਪਿਆ ਕਰਨਾ। ਸ਼ਨੀਦੇਵ ਦੇ ਪੁਜਾਰੀ ਉੱਥੇ ਮੰਦਿਰ 'ਚ ਆਪਾਂ ਗੁਰਮੁਖ ਸਿੰਘ ਬ੍ਰਹਮ ਵਿਦਿਆਲਾ। ਤੇ ਬਾਕੀ ਆਪਣੇ ਚਰਨਜੀਤ ਹੈ ਮੁੰਡਾ ਆਪਣੇ ਨਾਲ ਹੈਲਪਰ ਆ, ਇਹਦੇ ਨਾਲ ਵੀ ਤੁਸੀਂ ਕੋਈ ਵੀ ਗੱਲਬਾਤ ਕਰ ਸਕਦੇ ਹੋ, ਕੋਈ ਸਲਾਹ ਲੈ ਸਕਦੇ ਹੋ ਨਾ। ਤੇ ਇਕੱਲੇ ਤੋਂ ਮੇਰੇ ਤੋਂ ਹੁੰਦਾ ਨਹੀਂ, ਇਹ ਮੇਰਾ ਹੈਲਪਰ ਆ, ਇਹ ਬੱਚਾ ਆਪਣਾ। ਸ਼ੁੱਕਰ ਆ ਜਿਹੜਾ, ਇਹਦੇ ਵਿੱਚੋਂ ਜਨਾਨੀ ਦਾ ਸਤਿਕਾਰ ਕਰੋ। ਮਹਾਲਕਸ਼ਮੀ ਨਾਰਾਇਣੀ, ਮਾਂ ਪਾਰਵਤੀ, ਦੁਰਗਾ। ਤੇ ਇਸ ਕਰਕੇ ਜਨਾਨੀ ਜਿਹੜਾ ਸ਼ੁੱਕਰ ਆ, ਉਹਦਾ ਸ਼ੁੱਕਰ ਤਾਂ ਵਧੀਆ ਹੁੰਦਾ ਜੋ ਜਨਾਨੀ ਦਾ ਸਤਿਕਾਰ ਕਰਦਾ, ਕਦੇ ਉਹਨੂੰ ਭੈੜੀ ਅੱਖ ਨਾਲ ਨਹੀਂ ਦੇਖਦਾ। ਤੇ ਹੋਰ ਸਵਾਲ ਕਰਨ ਲਈ ਵੀਡੀਓ ਵਧੀ ਲੰਬੀ ਹੋ ਜਾਂਦੀ ਆ। ਆਪਣੇ ਨੰਬਰ ਚੱਲਦੇ ਨੇ, ਚਰਨਜੀਤ ਸਿੰਘ ਆ ਇੱਕ ਮੇਰੇ ਨਾਲ ਮੁੰਡਾ, ਤੇ ਇਸ ਕਰਕੇ ਇਹਦੇ ਨਾਲ ਵੀ ਸਲਾਹ ਵਲਾ ਕਰ ਲਿਆ ਕਰੋ ਜੇ ਮੇਰਾ ਨੰਬਰ ਨਾ ਲੱਗੇ ਤਾਂ। ਇਹ ਆਪਾਂ ਦੋ ਚਲਾਤੇ, ਪਹਿਲਾਂ ਇੱਕੋ ਹੀ ਚਲਾਇਆ ਸੀ, ਉਹ ਕਹਿੰਦੇ ਕਈ ਵਾਰੀ ਨੈਟਵਰਕ ਜਾਂ ਹੋਰ ਕੋਈ ਗੱਲਬਾਤ ਹੋ ਜਾਂਦੀ ਹੈ ਨਾ ਜੀ, ਲਾਈਟ ਦੀ ਪ੍ਰੋਬਲਮ। ਤੇ ਇਸ ਕਰਕੇ ਮਹਾਰਾਜ ਜੇ ਸੁੱਖ ਲੈਣਾ ਇੱਕ ਵਾਰੀ ਫੋਨ ਕਰਕੇ ਦੇਖੋ, ਤੁਹਾਨੂੰ ਨਾਮ ਲਿਆ Free ਆ, ਆਪਾਂ ਨੇ ਕੋਈ ਚਾਰਜ ਨਹੀਂ ਲਾਇਆ। ਇਹ ਸ਼ਨੀ ਮੰਦਿਰ ਵੱਲੋਂ ਆਪਣੇ ਸੰਸਥਾ ਨੇ ਆਪਾਂ ਉਹਨਾਂ ਨੂੰ ਮਤਲਬ ਗਰੀਬ ਦੇ ਮੂੰਹ ਵਿੱਚ ਪ੍ਰਸ਼ਾਦਾ ਪਾਈਦਾ। ਕੋਈ ਦੁਖੀ ਹੋਵੇ ਨੱਬੇ ਸਾਲ ਤੋਂ ਉੱਤੇ, ਉਹਦੀ ਆਪਾਂ ਦੇਖਭਾਲ ਕਰਵਾਉਂਦੇ ਹਾਂ। ਆਪਣੇ ਕੋਲ ਸੰਸਥਾ ਨੇ, ਮੈਂ ਨਹੀਂ ਕਰਦਾ, ਮੇਰੇ ਨਾਲ ਸੰਸਥਾ ਜੁੜੀਆਂ ਹੋਈਆਂ ਨੇ। ਅਤੇ ਹੈਂਡੀਕੈਪਟ ਆ ਕੋਈ ਵੀ, ਵਿਧਵਾ ਭੈਣ ਆਪਣੀ ਕੋਈ, ਉਹਦੇ ਰਾਸ਼ਨ ਦਾ ਪ੍ਰਬੰਧ ਕਰਦੇ ਆ। ਅਤੇ ਹੋਰ ਵੀ ਜੋ ਵੀ ਸੰਸਥਾ ਨੇ, ਆਪਾਂ ਉਹਨਾਂ ਦੇ ਚਰਨਾਂ 'ਚ ਬੈਠੇ ਹਾਂ ਸ਼ਨੀਦੇਵ ਦੇ ਮੰਦਿਰ 'ਚ। ਕੋਈ ਵੀ ਗੱਲਬਾਤ, ਤੰਤਰ ਮੰਤਰ ਯੰਤਰ ਫਲਾਣਾ ਢਿਮਕਾ, ਕੋਈ ਵੀ ਆਪਣੇ ਨਾਲ ਸਵਾਲ ਜਵਾਬ ਕਰ ਸਕਦਾ ਪ੍ਰੇਮ ਨਾਲ। ਚੰਗਾ ਜੀ, ਫਤਿਹ। ਸ਼ੁੱਕਰ ਤੁਹਾਨੂੰ ਸਾਰਿਆਂ ਨੂੰ ਸ਼ੁਭ ਫਲ ਦੇਣ, ਘਰੋਂ ਬਾਹਰ ਕੱਢ ਕੇ ਤੁਹਾਨੂੰ ਕਮਾਈ ਦੇ ਸਾਧਨ ਵਿੱਚ ਪਾਉਣ, ਬਾਹਰ ਵਿਦੇਸ਼ਾਂ ਵਿੱਚੋਂ ਕਮਾ ਕੇ ਲਿਆਵੋ ਜਾਂ ਇੱਥੇ ਬੈਠ ਕੇ ਵਧੀਆ ਕਮਾਵੋ, ਘਰ ਚੋਂ ਨਿਕਲੋ, ਬਿਮਾਰੀਆਂ ਤੁਹਾਡੀਆਂ ਤੋੜਨ ਸ਼ਨੀਦੇਵ। ਨੌ ਗ੍ਰਹਿਾਂ ਦੇ ਇਹ ਬਾਪ ਨੇ ਜੀ। ਇਹ ਸ਼ਨੀਦੇਵ ਆਪਾਂ ਸਪੈਸ਼ਲਿਸਟ ਹਾਂ ਨੌ ਗ੍ਰਹਿਾਂ ਚੋਂ, ਨਕਸ਼ਤਰਾਂ ਚੋਂ, ਅਠਾਈਆਂ ਚੋਂ। ਤੇ ਕੋਈ ਸਿੱਖਣਾ ਚਾਹਵੇ ਉਹਨੂੰ ਦੇ ਸਕਦੇ ਹਾਂ। ਚੰਗਾ ਜੀ, ਨਮਸਕਾਰ, ਜੈ ਸ਼ਨੀਦੇਵ, ਮਹਾਲਕਸ਼ਮੀ ਲਕਸ਼ਮੀ ਨਾਰਾਇਣੀ ਨਮਸਤੇ। ਓਮ ਸਮ ਸ਼ੁਕਰਾਏ ਨਮः। ਸਾਨੂੰ ਬੜਾ ਮੰਤਰ ਹੈ ਜੀ ਇਹ।